ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਅੱਜ ਹੈਗੀ ਹੈ Diwali ਤੇ ਸਾਰਿਆਂ ਨੂੰ ਹੈਪੀ Diwali. Diwali ਦੀ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਤੇ ਇੱਥੇ ਹੈਗਾ ਸੀ 9 ਕੁ ਵਜੇ ਦਾ ਟਾਈਮ ਤੇ ਮੈਂ ਨਾ ਕਰ ਲਾਂਗੀ ਪਹਿਲਾਂ ਭਾਂਡੇ ਸਾਫ਼ ਤੇ ਰੋਟੀ ਖਾ ਲਈ ਆ ਸਾਰਿਆਂ ਨੇ, ਠੀਕ ਹੈ। ਲਓ ਜੀ, ਭਾਂਡੇ ਸਾਫ਼ ਕਰ ਲਏ ਆਪਾਂ, ਰਸੋਈ ਪੂਰੀ ਮੈਂ ਸਾਫ਼ ਕਰ ਦਿੱਤੀ ਆ, ਕਿਉਂਕਿ ਫਿਰ ਮੈਂ ਝਾੜੂ ਪੋਚਾ ਬਾਅਦ ਵਿੱਚ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਰਸੋਈ ਸਾਫ਼ ਕਰਕੇ ਨਾ ਚੰਗੀ ਤਰ੍ਹਾਂ ਮੈਂ ਰਸੋਈ 'ਚ ਵੀ ਪੋਚਾ ਪਹਿਲਾਂ ਲਾ ਲੈਣਾ ਹੈ ਅਤੇ ਬਾਅਦ ਵਿੱਚ ਫਿਰ ਮੈਂ ਬਾਕੀ ਦੇ ਕੰਮ ਕਰਨੇ ਆ, ਠੀਕ ਹੈ। ਅਤੇ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ ਅਤੇ ਮੈਂ ਲੱਗੀ ਹਾਂ ਦਾਲ ਧਰ ਕੇ ਆਈ ਹਾਂ ਅਤੇ ਦਾਲ ਦਾ ਮੈਂ ਬਣਾ ਲਾਂਗੀ ਮਸਾਲਾ। ਅਤੇ ਇੱਥੇ ਮੈਂ ਪਿਆਜ਼, ਅਦਰਕ ਸਭ ਕੁਝ ਚੀਰ ਲਿਆ, ਲਸਣ ਮੈਂ ਚੀਰਦੀ ਪਈ ਹਾਂ ਅਤੇ ਮੈਂ ਕਿਹਾ ਪਹਿਲਾਂ ਬਹਿ ਕੇ ਮਸਾਲਾ ਬਣਾ ਲੈਂਦੀ, ਉਨੀ ਦੇਰ ਨੂੰ ਆਪਣੀ ਦਾਲ ਬਣ ਜਾਏਗੀ। ਅਤੇ ਦਾਲ ਆਪਾਂ ਬਣਾਈ ਹੈ ਮਾਂਹ ਛੋਲਿਆਂ ਦੀ, ਠੀਕ ਹੈ। ਲਓ ਜੀ, ਇੱਥੇ ਦਾਲ ਆਪਣੀ ਬਣ ਗਈ, ਮੈਂ ਲਾ ਲਾਂਗੀ ਹੁਣ ਤੜਕਾ ਪਹਿਲਾਂ। ਅਤੇ ਰੋਟੀ ਆਪਾਂ ਪਹਿਲਾਂ ਸਾਰਿਆਂ ਨੂੰ ਖਵਾ ਲਾਂਗੇ ਬਣਾ ਕੇ। ਅਤੇ ਬੱਚੇ ਕਹਿਣ ਡੇ ਸੀ ਰੰਗੋਲੀ ਬਣਾਉਣੀ ਆ, ਅਤੇ ਮੈਂ ਕਿਹਾ ਬਾਅਦ ਵਿੱਚ ਰੰਗੋਲੀ ਬਣਾਇਓ, ਪਹਿਲਾਂ ਆਪਾਂ ਰੋਟੀ ਦਾ ਕੰਮ ਨਿਬੇੜ ਲੈਂਦੇ ਹਾਂ, ਕਿਉਂਕਿ ਫਿਰ ਰਾਤ ਦਾ ਟਾਈਮ ਹੋ ਜਾਣਾ ਝੱਟ ਹੀ। ਅਤੇ ਬਾਕੀ ਦਾ ਕੰਮ ਆਪਾਂ ਕਰਾਂਗੇ ਫਿਰ ਬਾਅਦ ਵਿੱਚ। ਅਤੇ ਲਾ ਲੈਂਦੀ ਮੈਂ ਤੜਕਾ ਪਹਿਲਾਂ। ਲਓ ਜੀ, ਤੜਕਾ ਆਪਣਾ ਭੁੱਜ ਗਿਆ ਅਤੇ ਨਾਲ ਹੀ ਆਪਾਂ ਪਾ ਦਾਂਗੇ ਇੱਥੇ ਲੂਣ ਮਿਰਚ। ਲੂਣ ਚਲੋ ਪਹਿਲਾਂ ਮੈਂ ਦਾਲ 'ਚ ਪਾਇਆ ਸੀ ਅਤੇ ਮੈਂ ਰੰਗ ਥੋੜ੍ਹੀ ਜਿਹੀ ਪਾਵਾਂਗੀ ਮੈਂ ਰੰਗ ਵਾਲੀ ਮਿਰਚ ਅਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚਾਂ ਪਾਵਾਂਗੇ, ਕਿ ਹਰੀਆਂ ਮਿਰਚਾਂ ਆਪਣੀਆਂ ਖਤਮ ਹੋਈਆਂ ਸੀ ਅਤੇ ਉਹ ਮੈਂ ਨਹੀਂ ਪਾਈਆਂ। ਨਹੀਂ ਤਾਂ ਮੈਂ ਦਾਲ ਜਦੋਂ ਮੈਂ ਬਣਾਉਂਦੀ ਨਾ, ਉਦੋਂ ਮੈਂ ਨਾਲ ਹੀ ਹਰੀਆਂ ਮਿਰਚਾਂ ਪਾ ਦਿੰਦੀ ਹੁੰਦੀ ਹਾਂ। ਅਤੇ ਥੋੜ੍ਹੀ ਜਿਹੀ ਮੈਂ ਪਾਤੀ ਸੀ ਰੰਗ ਵਾਲੀ ਮਿਰਚ, ਚਲੋ ਕਲਰ ਮੈਂ ਕਿਹਾ ਥੋੜ੍ਹਾ ਵਧੀਆ ਬਣ ਜਾਏਗਾ। ਬੱਚੇ ਨਾ ਖਾਣ ਲੱਗੇ ਬਹੁਤ ਨਖਰੇ ਕਰਦੇ ਆ ਦਾਲ ਮਾਂਹ ਛੋਲਿਆਂ ਦੀ, ਅਤੇ ਮਾਂਹ ਰਾਜਮਾਂਹ ਬਣੇ ਹੋਣ ਉਹ ਇਹਨਾਂ ਨੇ ਬਹੁਤ ਖੁਸ਼ ਹੋ ਕੇ ਖਾ ਲੈਣੇ ਆ। ਅਤੇ ਇਹ ਦਾਲ ਖਾਣ ਲੱਗੇ ਥੋੜ੍ਹੇ ਬੱਚੇ ਨਖਰੇ ਕਰਦੇ ਆ। ਲਓ ਜੀ, ਮਸਾਲਾ ਆਪਣਾ ਬਿਲਕੁਲ ਹੋ ਗਿਆ ਤਿਆਰ। ਅਤੇ ਹੁਣ ਮੈਂ ਪਾ ਦੇਣੀ ਵਿੱਚ ਦਾਲ। ਦਾਲਾਂ ਨਾ ਬੱਚੇ ਵੈਸੇ ਘੱਟ ਪਸੰਦ ਕਰਦੇ ਨੇ, ਕਿਉਂਕਿ ਸਬਜ਼ੀਆਂ ਹਜੇ ਨਾ ਬਹੁਤ ਘੱਟ ਹੈ ਅਤੇ ਹੈ ਜਿਹੜੀਆਂ ਬਹੁਤ ਮਹਿੰਗੀਆਂ ਨੇ ਅਤੇ ਖਾਂਦੇ ਨਹੀਂ ਹੈਗੇ। ਹੁਣ ਅਗਾਂਹ ਸਬਜ਼ੀਆਂ ਇਹ ਕਾਫੀ ਆ ਜਾਣੀਆਂ, ਉਹ ਚਲੋ ਸਾਰੇ ਬੱਚੇ ਖੁਸ਼ ਹੋ ਖਾ ਲੈਂਦੇ ਆ। ਲਓ ਜੀ, ਤੜਕਾ ਲਾ ਕੇ ਅਤੇ ਮੈਂ ਨਾਲ ਹੀ ਬਣਾ ਲਾਂਗੀ ਹੁਣ ਫੁਲਕੇ ਨਾਲੋਂ ਨਾਲ, ਅਤੇ ਆਪਾਂ ਦੇ ਦਾਂਗੇ ਸਾਰਿਆਂ ਨੂੰ ਰੋਟੀ ਗਰਮ ਗਰਮ ਨਾਲੋਂ ਨਾਲ ਹੀ। ਲਓ ਜੀ, ਰੋਟੀ ਦਾ ਕੰਮ ਨਿਬੇੜ ਕੇ ਅਤੇ ਇੱਥੇ ਨਾ ਖੁਸ਼ੀ ਬਣਾਉਣ ਡਈ ਸੀ ਰੰਗੋਲੀ, ਅਤੇ ਰੰਗੋਲੀ ਇਹਨਾਂ ਬਹੁਤ ਸੋਹਣੀ ਬਣਾਈ ਸੀ। ਇੱਥੇ ਇਹਨਾਂ ਨੇ ਬਣਾਇਆ ਏ ਮੋਰ।
ਤੇ ਖੁਸ਼ੀ ਕਾਫੀ ਟਾਈਮ ਦੀ ਲੱਗੀ ਹੈ ਬਣਾਉਣ, ਕਾਫੀ ਵੱਡੀ ਰੰਗੋਲੀ ਬਣਾਈ ਇਹਨਾਂ ਨੇ। ਤੇ ਇਹ ਫੋਨ ਤੋਂ ਵੇਖ ਕੇ ਨਾ ਇਹਨਾਂ ਨੇ ਪਹਿਲਾਂ ਤਾਂ ਕਲਰ ਲਿਆਂਦੇ ਤੇ ਫਿਰ ਇਹਨਾਂ ਨੇ ਮਤਲਬ ਜਿਹੜੇ ਜਿਹੜੇ ਉਹਨਾਂ ਕਲਰ ਭਰੇ ਸੀ, ਉਸੇ ਹਿਸਾਬ ਨਾਲ ਇਹਨਾਂ ਫਿਰ ਡਿਜ਼ਾਈਨ ਬਣਾਇਆ ਇਹ ਰੰਗੋਲੀ ਦਾ। ਇਹਨੂੰ ਖੁਸ਼ੀ ਨੂੰ ਨਾ ਬਹੁਤ ਸ਼ੌਕ ਰੰਗੋਲੀ ਬਣਾਉਣ ਦਾ। ਇੱਕ ਇਹਨੇ ਥੱਲੇ ਛੋਟੀ ਬਣਾਈ ਹੈ, ਇਹਨੇ ਵੱਡੀ ਬਣਾਉਂਦੀ ਪਈ ਹੁਣ। ਤੇ ਕਾਫੀ ਦੇਰ ਦੇ ਲੱਗੇ ਨੇ। ਲਓ ਜੀ, ਰੰਗੋਲੀ ਆਪਣੀ ਹੋ ਗਈ ਤਿਆਰ ਤੇ ਬਹੁਤ ਸੋਹਣੀ ਬਣਾਈ ਸੀ। ਇਹ ਕਲਰ ਬਹੁਤ ਵਧੀਆ ਇਹਨਾਂ ਲਾਈਟ ਲਾਈਟ ਜਿਹੇ ਰੱਖੇ ਨਾ ਬੱਚਿਆਂ ਨੂੰ, ਬਹੁਤ ਸੋਹਣੀ ਮਤਲਬ ਬਣਾਈ ਸੀ, ਕਾਫੀ ਮਿਹਨਤ ਕੀਤੀ ਸੀ। ਲਓ ਜੀ, ਇੱਥੇ ਹੈਗਾ ਸੀ ਰਾਤ ਦਾ ਟਾਈਮ ਤੇ ਇੱਥੇ ਕਰਨ ਲੱਗੇ ਆਪਾਂ ਲక్ష్ਮੀ ਪੂਜਾ ਮਾਤਾ ਲక్ష్ਮੀ ਜੀ ਦੀ, ਠੀਕ ਹੈ। ਤੇ ਇੱਥੇ ਆਪਾਂ ਨਾ ਡਰੈਸਿੰਗ ਟੇਬਲ ਜਿਹੜਾ ਸਾਡੇ ਕਮਰੇ ਬਣਿਆ ਨਾ, ਉੱਥੇ ਮਤਲਬ ਅਸੀਂ ਰੱਖ ਕੇ ਫਿਰ ਪੂਜਾ ਕਰ ਲੈਂਦੇ ਹਾਂ। ਤੇ ਆਪਾਂ ਹੁਣ ਸਾਰੇ ਜਣੇ ਬੈਠ ਕੇ ਇੱਥੇ ਪੂਜਾ ਕਰ ਲਾਂਗੇ। ਪਹਿਲਾਂ ਆਪਾਂ ਤਿਆਰੀ ਕਰ ਲੈਂਦੇ ਜੋਤ ਜਗਾਉਣ ਦੀ, ਠੀਕ ਹੈ। ਤੇ ਜੋਤ ਨਾ ਹਰ ਵਾਰੀ ਨਾ ਇਹਦੇ ਪਾਪਾ ਹੀ ਜਗਾਉਂਦੇ ਨੇ। ਤੇ ਆਪਾਂ ਸਰ੍ਹੋਂ ਦਾ ਤੇਲ ਪਾ ਲਿਆ ਸੀ ਤੇ ਸਰ੍ਹੋਂ ਦੇ ਤੇਲ ਦਾ ਹੀ ਦੀਵਾ ਜਗਾਉਂਦੇ ਹਾਂ। ਇਹ ਨਾ ਪਲੇਟ ਵਿੱਚ ਹੀ ਇੱਦਾਂ ਹੀ ਮਤਲਬ ਜੋਤਾਂ ਬਣੀਆਂ ਨੇ, ਉਹਦੇ ਵਿੱਚ ਵੀ ਆਪਾਂ ਇੱਦਾਂ ਓਨੀਆਂ ਹੀ ਜੋਤਾਂ ਜਗਾ ਲਾਂਗੇ। ਤੇ ਨਾਲ ਆਪਾਂ ਲੈ ਆਂਦਾ ਇਹ ਪ੍ਰਸ਼ਾਦ। ਤੇ ਹੁਣ ਸਾਰੇ ਜਣੇ ਬੈਠ ਕੇ ਇੱਥੇ ਆਪਾਂ ਨਾਲੇ ਆਰਤੀ ਕਰਾਂਗੇ ਤੇ ਨਾਲੇ ਆਰਤੀ ਸੁਣਾਂਗੇ।
ਅੱਜ ਤੇ ਬਾਹਰ ਹੀ ਕਾਫੀ ਬਹੁਤ ਰੌਣਕਾਂ ਲੱਗੀਆਂ, ਤੁਹਾਨੂੰ ਪਤਾ ਸਾਡੀ ਪੂਰੀ ਗਲੀ 'ਚ ਲਾਈਟਾਂ ਲੱਗੀਆਂ ਨੇ। ਚਲੋ ਜੀ, ਇੱਥੇ ਆਪਾਂ ਜੋਤ ਜਗਾ ਲਾਂਗੇ ਤੇ ਆਪਾਂ ਤਿਆਰੀ ਕਰ ਲਈਏ ਸਾਰੀ। ਬਸ ਹੁਣ ਆਪਾਂ ਆਰਤੀ ਕਰਦੇ ਹਾਂ ਤੇ ਫਿਰ ਚੱਲਦੇ ਹਾਂ ਆਪਾਂ ਉੱਪਰ। ਤੇ ਉੱਪਰ ਜਾ ਕੇ ਫਿਰ ਮੋਮਬੱਤੀਆਂ ਜਗਾਵਾਂਗੇ। ਤੇ ਬੱਚਿਆਂ ਨੇ ਥੋੜ੍ਹੇ ਜਿਹੇ ਬੰਬ ਲਿਆਂਦੇ ਨੇ, ਥੋੜ੍ਹੇ ਛੋਟੇ ਛੋਟੇ ਲਿਆਂਦੇ ਅਸੀਂ, ਬਹੁਤ ਵੱਡੇ ਨਹੀਂ ਲਿਆਂਦੇ ਬੱਚਿਆਂ ਕਰਕੇ, ਬਸ ਥੋੜ੍ਹੇ ਜਿਹੇ ਓਨੇ ਕੁ ਆਪਾਂ ਚਲਾ ਲਾਂਗੇ, ਠੀਕ ਹੈ। ਤੇ ਇੱਥੇ ਮੈਂ ਬਣਾਏ ਅੱਜ ਰਾਜਮਾਂਹ ਚੌਲ ਬਣਾਉਣ ਲੱਗੀ ਹਾਂ। ਤੇ ਰਾਜਮਾਂਹ ਆਪਾਂ ਉਬਾਲ ਲਏ ਨੇ ਤੇ ਹੁਣ ਮੈਂ ਤੜਕਾ ਲਾ ਲਾਂਗੀ। ਪਹਿਲਾਂ ਪਹਿਲਾਂ ਆਪਾਂ ਪੂਜਾ ਕਰ ਲਈ ਆ। ਤੇ ਟਾਈਮ ਇੱਥੇ ਹੈ ਵੈਸੇ ਤੇ 7:15, 7:30 ਦਾ ਟਾਈਮ ਹੈ। ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਰੋਟੀ ਬਣਾ ਕੇ ਖਾ ਕੇ ਫੇਰ ਹੀ ਉੱਪਰ ਚੱਲਦੇ ਹਾਂ। ਤੇ ਉੱਪਰ ਗਿਆ ਫਿਰ ਤੁਹਾਨੂੰ ਪਤਾ ਟਾਈਮ ਲੱਗ ਜਾਣਾ ਵਾ। ਤੇ ਇੱਥੇ ਮੈਂ ਕਿਹਾ ਪਹਿਲਾਂ ਇੱਕ ਪਾਸੇ ਮੈਂ ਰੱਖਿਆ ਪਾਣੀ ਗਰਮ, ਤੇ ਅੰਦਰ ਮੈਂ ਆਪਣਾ ਤੜਕਾ ਭੁੰਨ ਕੇ ਤੇ ਫਿਰ ਮੈਂ ਬਣਾਵਾਂਗੀ ਬਾਅਦ ਵਿੱਚ ਚੌਲ। ਤੇ ਰਾਜਮਾਂਹ ਚੌਲ ਨਾ ਬੱਚੇ ਖਾ ਲੈਂਦੇ ਨੇ ਖੁਸ਼ ਹੋ ਕੇ, ਤੇ ਮੈਂ ਕਿਹਾ ਚਲੋ ਆਪਾਂ ਰਾਜਮਾਂਹ ਚੌਲ ਬਣਾ ਲੈਂਦੇ ਹਾਂ ਅੱਜ। ਤੇ ਬਸ ਹੁਣ ਰਾਜਮਾਂਹ ਤੇ ਉਬਾਲੇ ਨੇ, ਬਾਅਦ ਵਿੱਚ ਥੋੜ੍ਹਾ ਇੰਨਾ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਛੇਤੀ ਫਿਰ ਤੁਹਾਨੂੰ ਪਤਾ ਹੋ ਜਾਂਦੇ ਨੇ। ਤੇ ਨਾਲ ਮੈਂ ਸਾਦੇ ਬਣਾਵਾਂਗੀ ਚੌਲ। ਮਸਾਲਾ ਆਪਣਾ ਭੁੱਜ ਗਿਆ, ਲੂਣ ਮਿਰਚ ਆਪਾਂ ਪਾ ਲਾਂਗੇ। Diwali ਵਾਲੇ ਦਿਨ ਤਾਂ ਤੁਹਾਨੂੰ ਪਤਾ ਮਠਿਆਈਆਂ ਕਾਫੀ ਆ ਜਾਂਦੀਆਂ ਨੇ, ਖਾ ਖਾ ਕੇ ਢਿੱਡ ਭਰ ਜਾਂਦਾ ਵਾ ਕਿ ਇੰਨੀ ਭੁੱਖ ਨਹੀਂ ਹੁੰਦੀ ਰੋਟੀ ਦੀ, ਕਿਉਂਕਿ ਫਿਰ ਸਾਰੇ ਜਣੇ ਕੰਮਾਂ 'ਤੇ ਜਾਂਦੇ, ਸਾਰਿਆਂ ਨੂੰ Diwali ਮਿਲਦੀ, ਡੱਬੇ ਮਿਲਦੇ ਨੇ ਤੇ ਉਹ ਖਾ ਕੇ ਹੀ ਮਨ ਭਾਰਾ ਭਾਰਾ ਜਿਹਾ ਹੋ ਜਾਂਦਾ ਹੈ। ਤੇ ਲਓ ਜੀ, ਆਪਾਂ ਬਣਾ ਲੈਂਦੇ ਫਟਾਫਟ ਸਬਜ਼ੀ ਇੱਥੇ। ਲਓ ਜੀ, ਮਸਾਲਾ ਆਪਣਾ ਹੋ ਗਿਆ ਤਿਆਰ ਤੇ ਇੱਧਰ ਆਪਣੀ ਸਬਜ਼ੀ ਵੀ ਬਣ ਗਈ ਹੈ। ਤੇ ਹੁਣ ਮੈਂ ਰੱਖ ਲਏ ਚੌਲ ਇੱਕ ਪਾਸੇ। ਤੇ ਚੌਲ ਮੈਂ ਨਾ ਨਿਚੋੜ ਕੇ ਚੌਲ ਬਣਾਉਂਦੀ ਹੁੰਦੀ ਹਾਂ, ਕਾਫੀ ਵਧੀਆ ਬਣ ਜਾਂਦੇ ਨੇ ਉਹ। ਇਸ ਤਰ੍ਹਾਂ ਹੀ ਮੈਂ ਖੁੱਲ੍ਹੇ ਫਿਰ ਰਿਝਾ ਲੈਂਦੀ ਚੰਗੀ ਤਰ੍ਹਾਂ, ਬਾਅਦ ਵਿੱਚ ਫਿਰ ਆਪਾਂ ਚੌਲ ਨਿਚੋੜ ਦਾਂਗੇ ਚੰਗੀ ਤਰ੍ਹਾਂ, ਠੀਕ ਹੈ। ਇੱਥੇ ਬਸ ਰਸੋਈ ਆਪਣੀ ਮੈਂ ਲਾਗੇ ਸਾਰੀ ਸਾਫ਼ ਕਰ ਲਈ, ਭਾਂਡੇ ਵੀ ਮੈਂ ਮਾਂਜ ਲਏ ਸੀ। ਤੇ ਇੱਥੇ ਆਪਣੀ ਰੋਟੀ ਹੋ ਗਈ ਤਿਆਰ ਤੇ ਹੁਣ ਮੈਂ ਦਿੰਨੀ ਸਾਰਿਆਂ ਨੂੰ। ਤੇ ਰਾਜਮਾਂਹ ਚੌਲ ਹੋ ਗਏ ਆਪਣੇ ਤਿਆਰ, ਆ ਜਾਓ ਜੀ ਤੁਸੀਂ ਵੀ ਖਾਓ। ਤੇ ਸਾਰਿਆਂ ਨੂੰ ਫਿਰ ਤੋਂ Diwali ਦੀ ਬਹੁਤ ਬਹੁਤ ਮੁਬਾਰਕਾਂ। ਤੇ ਇੱਥੇ ਰੋਟੀ ਖਵਾਲ ਕੇ ਰਸੋਈ ਸਾਫ਼ ਕਰਕੇ ਮੈਂ ਆ ਗਈ ਹਾਂ ਉੱਪਰ। ਤੇ ਇੱਥੇ ਸਾਡੇ ਗੁਆਂਢੀ ਚਲਾਉਂਦੇ ਪਏ ਨੇ ਬੰਬ। ਤੇ ਅੱਜ ਪੂਰੇ ਅੰਮ੍ਰਿਤਸਰ 'ਚ ਜਗਮਗ ਹੋਣ ਡਈ, ਇੰਨੀਆਂ ਸੋਹਣੀਆਂ ਲਾਈਟਾਂ ਲੱਗਦੀਆਂ ਪਈਆਂ ਨਾ।
ਵੇਖੋ, ਸਾਈਡ ਤੇ ਹੋ। ਖੁਸ਼ੀ ਤੇ ਪਾਪਾ ਤੇ ਖੁਸ਼ੀ ਡਏ ਨੇ ਬੰਬ ਚਲਾਉਣ, ਤੇ ਮੈਂ ਤੇ ਕਦੀ ਚਲਾਏ ਨਹੀਂ, ਉਹੀ ਚਲਾਉਂਦੇ ਨੇ। ਤੇ ਖੁਸ਼ੀ ਬਹੁਤ ਖੁਸ਼ ਹੋ ਕੇ ਚਲਾਉਂਦੀ ਆ। ਉਹਨੂੰ ਕਾਫੀ ਦੇਰ ਦੀ ਕਹਿੰਦੀ, ਚਲੋ ਪਾਪਾ ਚੱਲੀਏ, ਆਪਾਂ ਚਲਾਈਏ। ਲਓ ਜੀ, ਆਪਾਂ ਚਲਾਉਂਦੇ ਪਹਿਲਾਂ ਬੰਬ, ਤੇ ਫਿਰ ਮਿਲਦੇ ਆਪਾਂ ਬਾਅਦ ਵਿੱਚ।